ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਗੁਰੂ ਸਾਹਿਬਾਨ ਜੀ ਦੇ ਜੀਵਨ ਬਾਰੇ ਜਾਣਦੇ ਹਾਂ, ਭਾਗ 9ਵਾਂ। ਬਿਸ਼ਨ ਦਾਸ ਤੇ ਮਾਣਕ ਅਰ ਪੂਰੋ ਨੂੰ ਉਪਦੇਸ਼। ਇੱਕ ਦਿਨ ਗੁਰੂ ਜੀ ਦੇ ਹਜ਼ੂਰ ਭਾਈ ਬਿਸ਼ਨ ਦਾਸ, ਮਾਣਕਾ ਤੇ ਪੂਰੋ ਤਿੰਨੇ ਸਿੱਖ ਸਰਧਾ ਧਾਰ ਕੇ ਹਾਜ਼ਰ ਹੋਏ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਔਰ ਨਿਮਰਤਾ ਪੂਰਵਕ ਬੈਠ ਕੇ ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹ, ਸਾਡਾ ਜਨਮ ਮਰਨ ਦਾ ਦੁੱਖ ਦੂਰ ਕਰੋ, ਅਸੀਂ ਆਪ ਦੀ ਸ਼ਰਨ ਹਾਂ। ਗੁਰੂ ਜੀ ਨੇ ਬਚਨ ਕੀਤਾ ਕਿ ਸਣੇ ਪਰਿਵਾਰ ਗੁਰੂ ਨਾਨਕ ਦੇਵ ਦੇ ਘਰ ਦੀ ਸੇਵਾ ਕਰੋ। ਆਪਣਾ ਤਨ ਮਨ ਧਨ ਸ੍ਰੀ ਗੁਰੂ ਨਾਨਕ ਦੇਵ ਦੇ ਅਰਪਣ ਕਰਕੇ ਸਤਿਨਾਮ ਦਾ ਜਾਪ ਸਵਾਸ ਸਵਾਸ ਕਰਦੇ ਰਹੋ। ਪਾਲਣ ਪੋਸ਼ਣ ਆਦਿਕ ਦਾ ਫਿਕਰ ਸ੍ਰੀ ਗੁਰੂ ਨਾਨਕ ਦੇਵ ਆਪੇ ਕਰਨਗੇ। ਤਿੰਨੇ ਸਿੱਖਾਂ ਨੇ ਹੀ ਦ੍ਰਿੜ ਨਿਸ਼ਚਾ ਕਰਕੇ ਸਤਿਗੁਰਾਂ ਦੇ ਉਪਦੇਸ਼ ਨੂੰ ਧਾਰਨ ਕੀਤਾ ਅਰ ਤਨੋਂ ਮਨੋਂ ਹੋ ਕੇ ਸਤਿਨਾਮ ਸਿਮਰਦੇ ਹੋਏ ਸੇਵਾ ਵਿੱਚ ਤਤਪਰ ਹੋ ਗਏ। ਅੰਤ ਕਲਿਆਣ ਨੂੰ ਪ੍ਰਾਪਤ ਹੋਏ। ਭਾਈ ਪਦਾਰਥਾ ਤੇ ਭਾਈ ਤਾਰੂ, ਭਾਈ ਭਾਰੂ ਨੂੰ ਉਪਦੇਸ਼। ਇੱਕ ਦਿਨ ਸ੍ਰੀ ਗੁਰੂ ਜੀ ਦੀਵਾਨ ਸਜਾ ਕੇ ਸਤਿਨਾਮ ਦਾ ਉਪਦੇਸ਼ ਦਾ ਪ੍ਰਵਾਹ ਚੱਲ ਰਹੇ ਸਨ। ਕੀਰਤਨ ਹੋ ਰਿਹਾ ਸੀ। ਸੰਗਤਾਂ ਆ ਆ ਕੇ ਭੇਟਾਂ ਧਰਦੀਆਂ ਹੋਈਆਂ ਮਨੋਕਾਮਨਾ ਪੂਰੀਆਂ ਕਰਕੇ ਜਾ ਰਹੀਆਂ ਸਨ। ਜਾਂ ਇਸ ਪ੍ਰਕਾਰ ਦੀ ਮਹਿਮਾ ਨੂੰ ਦੇਖ ਕੇ ਭਾਈ ਪਦਾਰਥਾ, ਭਾਈ ਤਾਰੂ, ਭਾਈ ਭਾਰੂ ਤਿੰਨੇ ਸਿੱਖ ਸਤਿਗੁਰਾਂ ਦੇ ਚਰਨ ਤੇ ਆ ਡਿੱਗੇ ਅਰ ਪ੍ਰੇਮ ਦੇ ਅੱਥਰੂਆਂ ਨਾਲ ਨੇਤਰ ਭਰ ਲਏ। ਦੀਨ ਹੋ ਕੇ ਤਰਾਹ ਤਰਾਹ ਕਰਨ ਲੱਗੇ ਕਿ ਹੇ ਸਤਿਗੁਰੂ, ਅਸੀਂ ਮੋਹ ਮਾਇਆ ਦੇ ਜਾਲ ਵਿੱਚ ਫਸੇ ਹਾਂ, ਜਿਸ ਤੋਂ 84 ਭੋਗਣ ਦਾ ਸਿਲਸਿਲਾ ਬੱਝ ਪਿਆ ਹੈ। ਸੋ ਕਿਰਪਾ ਕਰਕੇ ਸਾਨੂੰ ਇਸ 84 ਦੇ ਚੱਕਰ ਵਿੱਚੋਂ ਬਾਹਰ ਕੱਢੋ, ਅਸੀਂ ਆਪ ਦੀ ਸ਼ਰਨ ਹਾਂ। ਗੁਰੂ ਜੀ ਨੇ ਸਤਿਨਾਮ ਦਾ ਉਪਦੇਸ਼ ਦੇ ਕੇ ਆਖਿਆ, ਅੱਛਾ, ਤੁਸੀਂ ਗੁਰੂ ਘਰ ਦੀ ਸੇਵਾ ਕਰੋ। ਆਏ ਗੁਰੂ ਸਿੱਖਾਂ ਦੀ ਸੇਵਾ ਵਿੱਚ ਆਪਣਾ ਮਾਣ ਤਿਆਗ ਕੇ ਸੇਵਾ ਵਿੱਚ ਤਤਪਰ ਹੋਵੋ, ਸਤਿਗੁਰ ਤੁਹਾਡਾ ਕਲਿਆਣ ਕਰਨਗੇ। ਇਹ ਬਚਨ ਸੁਣ ਕੇ ਤਿੰਨਾਂ ਨੇ ਸੱਤ ਬਚਨ ਕਿਹਾ ਔਰ ਆਪਣੇ ਸੁਪੁੱਤਰਾਂ ਨੂੰ ਸਦਵਾ ਕੇ ਘਰ ਦੀ ਸੌਂਪਣਾ ਕਰ ਦਿੱਤੀ। ਕਿਹਾ ਕਿ ਤੁਸੀਂ ਵੀ ਸਤਿਨਾਮ ਸਿਮਰਦੇ ਹੋਏ ਘਰ ਦਾ ਕਾਰੋਬਾਰ ਕਰਨਾ, ਜੋ ਗੁਰਸਿੱਖ ਆਵੇ ਉਸ ਦੀ ਯਥਾਯੋਗ ਸੇਵਾ ਕਰਨੀ ਅਰ ਧਰਮ ਦੀ ਕਮਾਈ ਕਰਕੇ ਖਾਣੀ, ਦਸਵੰਧ ਗੁਰੂ ਘਰ ਵਿਖੇ ਪਹੁੰਚਾਉਣਾ। ਅਸੀਂ ਹੁਣ ਇੱਥੇ ਹੀ ਰਹਿ ਕੇ ਸੇਵਾ ਕਰਾਂਗੇ, ਤੁਸੀਂ ਮਨ ਵਿੱਚ ਕੋਈ ਫਿਕਰ ਨਾ ਕਰਨਾ। ਸਤਿਗੁਰ ਤੁਹਾਡੀ ਕਮਾਈ ਵਿੱਚ ਬਰਕਤ ਪਾਉਣਗੇ ਔਰ ਰਿਜ਼ਕ ਪਹੁੰਚਾਉਣਗੇ। ਆਪ ਤਿੰਨੇ ਜਣੇ ਗੁਰੂ ਘਰ ਵਿੱਚ ਰਹਿ ਕੇ ਸੇਵਾ ਕਰਨ ਲੱਗੇ। ਅਜਿਹੀ ਨਿਰਮਾਣ ਸੇਵਾ ਕੀਤੀ ਜੋ ਪਰਮ ਮੁਕਤੀ ਨੂੰ ਪ੍ਰਾਪਤ ਹੋ ਗਏ।
ਮਹਾਨੰਦ ਬਿਧੀ ਚੰਦ ਦਾ ਪ੍ਰਸ਼ਨ ਉੱਤਰ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਸਤਿਨਾਮ ਦੇ ਉਪਦੇਸ਼ ਨੂੰ ਸੁਣ ਕੇ ਪੱਥਰ ਦਿਲਾਂ ਵਾਲੇ ਪੁਰਸ਼ਾਂ ਦੇ ਮਨ ਵੀ ਪਿਘਲ ਜਾਂਦੇ। ਜਿਸ ਤਰ੍ਹਾਂ ਪਾਰਸ ਦੇ ਸਪਰਸ਼ ਕਾਲ ਵਿਖੇ ਹੀ ਲੋਹਾ ਕੰਚਨ ਹੋ ਜਾਂਦਾ ਹੈ, ਇਸੇ ਤਰ੍ਹਾਂ ਜਦ ਕਠੋਰ ਮਨ ਦੇ ਪੁਰਸ਼ਾਂ ਦੇ ਕੰਨੀਂ ਗੁਰੂ ਜੀ ਦੇ ਵਾਕ ਪਹੁੰਚਦੇ ਹਨ ਤਾਂ ਇੱਕਦਮ ਪਲਟਾ ਖਾ ਕੇ ਆਤਮਾ ਪਵਿੱਤਰ ਹੋ ਜਾਂਦੀ ਹੈ। ਸਤਿਗੁਰੂ ਜੀ ਕਿਰਪਾ ਦੇ ਸਮੁੰਦਰ ਉਪਦੇਸ਼ ਕਰਕੇ ਕਲਯੁਗੀ ਜੀਵਾਂ ਦੀ ਕਲਿਆਣ ਕਰ ਰਹੇ ਸਨ ਜਾਂ ਭਾਈ ਮਹਾਨੰਦ, ਬਿਧੀ ਚੰਦ ਆਦਿਕ ਸਭ ਸਿੱਖ ਗੁਰੂ ਜੀ ਦੇ ਦਰਸ਼ਨ ਨੂੰ ਆ ਗਏ। ਜਿਸ ਵਕਤ ਗੁਰੂ ਜੀ ਦੀ ਅਕਾਲੀ ਬਾਣੀ ਕੰਨਾਂ ਵਿੱਚ ਪਈ, ਹਿਰਦਾ ਸ਼ੁੱਧ ਹੋ ਗਿਆ। ਜਨਮ ਜਨਮਾਂਤਰਾਂ ਦੇ ਪਾਪ ਧੂੰਆਂ ਬਣ ਕੇ ਉੱਠ ਗਏ। ਉਸੇ ਵਕਤ ਦੀਵਾਨ ਵਿੱਚੋਂ ਲੰਘਦੇ ਹੋਏ ਗੁਰੂ ਜੀ ਦੇ ਚਰਨਾਂ ਵਿਖੇ ਆ ਡਿੱਗੇ ਅਰ ਅੱਖਾਂ ਦੇ ਪਾਣੀ ਨਾਲ ਗਲੀਚਾ ਭਿਉਂ ਦਿੱਤਾ। ਮੂਹਰਤ ਭਰ ਜ਼ਮੀਨ ਤੋਂ ਸਿਰ ਨਾ ਚੁੱਕ ਸਕੇ, ਨਾ ਹੀ ਆਵਾਜ਼ ਮੂੰਹੋਂ ਨਿਕਲ ਸਕੀ। ਗੁਰੂ ਜੀ ਨੇ ਉਹਨਾਂ ਦਾ ਪ੍ਰੇਮ ਦੇਖ ਕੇ ਆਪਣੇ ਹੱਥਾਂ ਨਾਲ ਉਹਨਾਂ ਨੂੰ ਉਠਾਇਆ ਅਰ ਮਾਣ ਨਾਲ ਬਿਠਾ ਕੇ ਪੁੱਛਿਆ, ਕਿਸ ਗੱਲ ਦੀ ਇੱਛਾ ਹੈ? ਮਹਾਨੰਦ ਬਿਧੀ ਚੰਦ ਨੇ ਬੇਨਤੀ ਕੀਤੀ, ਸਤਿਗੁਰੂ, ਜੰਮਣ ਮਰਨ ਦੇ ਸੰਕਟ ਨੂੰ ਦੂਰ ਕਰੋ ਤੇ ਮਨ ਦਾ ਭਰਮ ਮਿਟ ਜਾਵੇ। ਅਸੀਂ ਆਪ ਦੀ ਸ਼ਰਨ ਆ ਡਿੱਗੇ ਹਾਂ। ਗੁਰੂ ਜੀ ਨੇ ਬਚਨ ਕੀਤਾ, ਅੱਛਾ, ਜਦ ਤੁਸੀਂ ਆਪਣੇ ਸਰੂਪ ਨੂੰ ਪਛਾਣੋਗੇ ਤਾਂ ਸਭ ਭਰਮ ਦੂਰ ਹੋ ਜਾਵੇਗਾ, ਫਿਰ ਸੁੱਤੇ ਹੀ ਕਲਿਆਣ ਹੋ ਜਾਵੇਗੀ। ਦੋਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਤਾਂ ਆਪਣੇ ਸਰੂਪ ਨੂੰ ਇਹੋ ਹੀ ਪਛਾਣਦੇ ਹਾਂ ਜੋ ਸਾਡਾ ਸਰੀਰ ਹੈ। ਅਸੀਂ ਅਣਜਾਣ ਹਾਂ, ਆਪ ਸਾਨੂੰ ਖੋਲ੍ਹ ਕੇ ਦੱਸੋ ਕਿ ਅਸੀਂ ਆਪਣੇ ਸਰੂਪ ਨੂੰ ਕਿਸ ਤਰ੍ਹਾਂ ਪਛਾਣੀਏ। ਗੁਰੂ ਜੀ ਬੋਲੇ, ਗੁਰਸਿੱਖੋ, ਇਹ ਜਿਹੜਾ ਤੁਸੀਂ ਆਪਣਾ ਸਰੀਰ ਦੇਖਦੇ ਹੋ, ਇਹ ਮਾਤਾ ਪਿਤਾ ਤੋਂ ਪੈਦਾ ਹੋਇਆ ਹੋਇਆ। ਦੂਸਰਾ, ਇਹ ਪੂਰਬਲੇ ਸ਼ੁਭ ਅਸ਼ੁਭ ਕਰਮਾਂ ਦੇ ਫਲ ਅਨੁਸਾਰ ਦੁੱਖ ਸੁੱਖ ਭੋਗਣ ਲਈ ਇੱਕ ਥੈਲਾ ਮਿਲਿਆ ਹੈ। ਤੁਹਾਡਾ ਅਸਲ ਸਰੂਪ ਉਹ ਹੈ, ਇਹਨਾਂ ਸਰੀਰਾਂ ਤੋਂ ਪਹਿਲਾਂ ਵੀ ਸੀ ਤੇ ਸਰੀਰਾਂ ਦੇ ਹੁੰਦਿਆਂ ਵੀ ਹੈ, ਸਰੀਰਾਂ ਦੇ ਨਾਸ ਹੋਣ ਤੋਂ ਮਗਰੋਂ ਵੀ ਜਿਉਂ ਦਾ ਤਿਉਂ ਰਹੇਗਾ। ਸੋ ਤੁਸੀਂ ਅੱਜ ਤੋਂ ਲੈ ਕੇ ਸਵਾਸ ਸਵਾਸ ਸਤਿਨਾਮ ਦਾ ਜਾਪ ਕਰਦੇ ਹੋਏ ਸਤਿਗੁਰੂ ਨਾਨਕ ਦੇਵ ਦੇ ਘਰ ਤੇ ਭਰੋਸਾ ਰੱਖੋ। ਗੁਰੂ ਨਾਨਕ ਦੇਵ ਦੇ ਘਰ ਦੇ ਸਿੱਖਾਂ ਦੀ ਸੇਵਾ ਕਰੋ। ਆਪਣਾ ਮਾਨ ਦੂਰ ਕਰਕੇ ਸਭ ਦੀ ਧੂੜ ਹੋ ਜਾਓ ਤਾਂ ਤੁਹਾਨੂੰ ਆਪਣਾ ਸਰੂਪ ਆਪ ਹੀ ਪ੍ਰਕਾਸ਼ ਆਵੇਗਾ। ਸੋ ਸਰੂਪ ਤੁਹਾਡਾ ਸਤ ਚਿੱਤ ਆਨੰਦ ਪਿਆ ਭਾਸੇਗਾ, ਜਿਸ ਨੂੰ ਸ਼ਸਤਰ ਕੱਟ ਨਹੀਂ ਸਕਦੇ, ਅਗਨੀ ਤਪਾ ਨਹੀਂ ਸਕਦੀ, ਹਵਾ ਸੁਕਾ ਨਹੀਂ ਸਕਦੀ ਅਤੇ ਪਾਣੀ ਡੋਬ ਨਹੀਂ ਸਕਦਾ।
ਸਭ ਬ੍ਰਹਿਮੰਡ ਤੁਹਾਡੇ ਸਰੀਰ ਵਿੱਚ ਹੀ ਪ੍ਰਤੀਤ ਹੋਵੇਗਾ। ਸਤਸੰਗ ਕਰੋ ਅਰ ਨਾਮ ਜਪੋ। ਸਤ ਬਚਨ ਕਹਿ ਕੇ ਸਭ ਨੇ ਉਪਦੇਸ਼ ਹਿਰਦੇ ਵਿਖੇ ਵਸਾ ਲਿਆ ਅਰ ਅਜਿਹੀ ਨਿਰਮਾਣ ਹੋ ਕੇ ਸੇਵਾ ਕੀਤੀ ਜੋ ਥੋੜ੍ਹੇ ਸਮੇਂ ਵਿੱਚ ਹੀ ਗੁਰਸਿੱਖੀ ਦੀ ਪਦਵੀ ਨੂੰ ਪ੍ਰਾਪਤ ਹੋ ਗਏ ਅਰ ਆਤਮ ਗਿਆਨ ਪ੍ਰਕਾਸ਼ ਆਇਆ। ਹੋਰਨਾਂ ਪੁਰਸ਼ਾਂ ਨੂੰ ਤਾਰਨ ਲਈ ਵੀ ਪਾਰਸ ਰੂਪ ਬਣ ਗਏ। ਸੰਤਾਂ ਸਿੱਖਾਂ ਨੂੰ ਉਪਦੇਸ਼। ਜਿਸ ਤਰ੍ਹਾਂ ਬਾਵਨ ਚੰਦ ਦੀ ਸੁਗੰਧੀ ਦੁਆਰੇ ਦੂਰ ਦੂਰ ਤੱਕ ਹਰਿੰਡ ਆਦਿਕ ਦਰੱਖਤ ਵੀ ਚੰਦਨ ਬਣ ਜਾਂਦੇ ਹਨ, ਇਸੇ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਸੁਗੰਧੀ ਰੂਪ, ਜਿਸ ਨੇ ਦੂਰ ਦੂਰ ਤੱਕ ਪਾਪੀਆਂ ਪੁਰਸ਼ਾਂ ਦੇ ਹਿਰਦਿਆਂ ਨੂੰ ਸ਼ੁੱਧ ਅਰ ਪਵਿੱਤਰ ਕਰ ਦਿੱਤਾ, ਚਮਕ ਪੱਥਰ ਅਰ ਲੋਹੇ ਵਾਂਗ ਖਿੱਚੇ ਹੋਏ ਪੁਰਸ਼ ਸਤਿਗੁਰੂ ਨਾਨਕ ਦੇਵ ਜੀ ਦੇ ਘਰ ਦਾ ਉਪਦੇਸ਼ ਲੈਣ ਲਈ ਦਬਾ ਦਬ ਚਲੇ ਆਉਣ ਲੱਗੇ। ਇੱਕ ਦਿਨ ਸਤਿਗੁਰੂ ਜੀ ਦੀਵਾਨ ਵਿੱਚ ਬਿਰਾਜਮਾਨ ਹੋਏ ਸੰਗਤ ਨੂੰ ਨਿਹਾਲ ਕਰ ਰਹੇ ਸਨ ਤਾਂ ਭਾਈ ਧਰਮਦਾਸ, ਭਾਈ ਤਕਿਆਰਾ, ਭਾਈ ਡੂਗਰਦਾਸ, ਭਾਈ ਦੀਪਾ, ਭਾਈ ਜੇਠਾ, ਭਾਈ ਬੂਲਾ, ਭਾਈ ਤੀਰਥਾ ਸੱਤ ਸਿੱਖ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਅਚਰਜ ਰਹਿ ਗਏ ਅਰ ਸੁੱਧ ਮਨ ਹੋ ਕੇ ਗੁਰੂ ਜੀ ਦੇ ਚਰਨਾਂ ਵਿੱਚ ਆ ਡਿੱਗੇ। ਨਿਮਰ ਭਾਵ ਹੋ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸੰਸਾਰ ਸਮੁੰਦਰ ਦੇ ਭਵਜਲ ਤੋਂ ਪਾਰ ਕਰੋ ਅਰ ਕਿਰਪਾ ਕਰਕੇ ਬਖਸ਼ੋ, ਬਖਸ਼ੋ, ਬਖਸ਼ੋ। ਸਤਿਗੁਰੂ ਜੀ ਅੱਗੇ ਹੀ ਕਿਰਪਾਲੂ ਸਨ। ਬਚਨ ਕੀਤਾ ਕਿ ਮਨ ਦਾ ਹੰਕਾਰ ਛੱਡ ਦਿਓ ਅਰ ਨਿਮਰ ਹੋ ਕੇ ਸਤਿਨਾਮ ਦਾ ਜਾਪ ਕਰੋ। ਆਏ ਗੁਰਸਿੱਖਾਂ ਦੀ ਸੇਵਾ ਕਰਨੀ ਆਪਣਾ ਧਰਮ ਸਮਝੋ, ਪਰ ਸਵਾਰਥ ਕਰਨ ਵੇਲੇ ਆਪਣਾ ਕੰਮ ਛੱਡ ਕੇ ਵੀ ਦੇਰ ਨਾ ਕਰਨੀ। ਗੁਰੂ ਘਰ ਤੇ ਸ਼ਰਧਾ ਧਾਰ ਕੇ ਧਰਮ ਦੀ ਕਿਰਤ ਕਰੋ, ਤੁਹਾਡਾ ਲੋਕ ਪਰਲੋਕ ਸੁਧਰ ਜਾਵੇਗਾ। ਸਤਸੰਗ ਵਿੱਚ ਪਹੁੰਚ ਕੇ ਜਾਓ। ਇਸ ਪ੍ਰਕਾਰ ਉਪਦੇਸ਼ ਸੁਣ ਕੇ ਕਮਾਉਣ ਲੱਗੇ। ਥੋੜ੍ਹੇ ਦਿਨਾਂ ਵਿੱਚ ਹੀ ਮਨ ਸ਼ੁੱਧ ਹੋ ਗਿਆ, ਗਿਆਨ ਪ੍ਰਕਾਸ਼ ਆਇਆ ਅਰ ਸੰਸਾਰ ਸਾਗਰ ਤੋਂ ਪਾਰ ਹੋ ਗਏ। ਸਾਖੀ ਪੜ੍ਹਦਿਆਂ ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।